ਮੈਂ ਨੀ ਕੋਲ ਕਿਸੇ ਦੀ ਚੱਲਦੀ, ਮੈਨੂੰ ਢਿੱਲੇ ਨਾ ਦਿਖਾ, ਕੱਕਾ ਕੱਢ ਕੇ ਮੈਂ ਰੱਖ ਲੈਨੀ ਆ, ਬਚਣਾ ਤਾਂ ਨਹੀਂ ਨੀ ਪਾ।
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖਿਆ ਕਰੋ, ਕਿਉਂਕਿ ਮੇਰੀ ਵੀਡੀਓ 'ਚ ਬਹੁਤ ਜ਼ਿਆਦਾ ਗਾਲਾਂ ਹੋ ਸਕਦੀਆਂ ਨੇ, ਘੱਟ ਵੀ ਹੋ ਸਕਦੀਆਂ। ਸੋ ਆਪਣਾ ਸੋਚ ਸਮਝ ਕੇ ਇਕੱਲੇ ਬਹਿ ਕੇ ਦੇਖੋ ਜਾਂ ਹੈੱਡਫੋਨ ਲਾ ਲਓ। ਦੇਖਿਆ ਦੇਖਿਆ, ਇਹ ਇਹ ਦੇ ਇਹ ਕੌਣ ਹੈ? ਇਹ dandlo. dandlo ਤਾਂ ਨਹੀਂ ਮੈਂ ਕਦੀ ਇਹਨੂੰ ਕਹਿਣਾ ਪਸੰਦ ਕਰਦੀ। ਰਮਨ ਗਿੱਲ, ਮੱਖੀ, ਪਤਾ ਨਹੀਂ ਕੀ ਕੀ ਨਾਮ ਲੋਕਾਂ ਨੇ ਰੱਖੇ ਹੋਏ ਨੇ। ਮੈਂ ਨਹੀਂ ਰੱਖੇ, ਮੈਂ ਤਾਂ ਇੱਕੋ ਹੀ ਨਾਮ ਰੱਖਿਆ, ਕੁੱਤੀ, ਹਰਾਮਜ਼ਾਦੀ, ਕੁੱਤੀਆ, ਰੰਡੀ, ਪਤਾ ਨਹੀਂ ਏਦਾਂ ਦੇ ਕਿੰਨੇ ਹੀ ਨਾਮ ਰੱਖੇ ਆ। ਤੇ ਇਹ ਇਹਨੂੰ ਪੁੱਛੋ, ਭੈਣ ਜੀ ਤੁਸੀਂ ਐਸਾ ਕਿਹੜਾ ਕਾਰਨਾਮਾ ਕਰਤਾ, ਜਾਂ ਤੇਰੇ ਵੱਡੇ ਵੱਡੇ ਬੂਬਸ ਹੈਗੇ ਆ, ਜਾਂ ਤੇਰੀ ਵੱਡੀ ਚਿੱਤੜ ਹੈਗੇ ਆ ਕਿਮ ਕਾਰਡੇਸ਼ੀਅਨ ਦੀ ਤਰ੍ਹਾਂ ਹੈ, ਜਾਂ ਤੂੰ ਮੀਆਂ ਖਲੀਫਾ ਹੈਗੀ ਆ, ਸੈਕਸੀ ਬਾਡੀ ਹੈ, ਜਿਹੜੀ ਤੈਨੂੰ ਇੰਨੀ ਜ਼ਿਆਦਾ ਲੋੜ ਪੈ ਗਈ ਸਿਕਿਉਰਿਟੀ ਦੀ, ਤੇ ਕਾਹਦੀ ਤੂੰ ਫੀਲਿੰਗਾਂ ਚੱਕੀ ਫਿਰਦੀ ਹੈ? ਹੈਂ, ਤੂੰ ਐਸਾ ਕਿਹੜਾ ਕੰਮ ਕੀਤਾ ਹੈ? ਮੂੰਹ ਕਾਲਾ ਵਿਆਹ ਤੋਂ ਪਹਿਲੇ ਤੂੰ ਕਰਾਇਆ ਹੈ, ਆਸ਼ਕੀਆਂ ਮਾਰ ਕੇ ਵਿਆਹ ਤੂੰ ਕਰਾਇਆ, ਤੇ ਤੈਨੂੰ ਫੀਲਿੰਗਾਂ ਕਾਹਦੀਆਂ ਆਉਂਦੀਆਂ ਪਈਆਂ? ਨਾ ਤਾਂ ਤੂੰ ਆਪਣੇ ਸੱਸ ਸਹੁਰੇ ਸਾਂਭ ਸਕੀ, ਨਾ ਉਹਨਾਂ ਨੂੰ ਰੋਟੀ ਪਾਣੀ ਪੁੱਛ ਸਕੀ, ਤੇ ਤੂੰ ਫੀਲਿੰਗਾਂ ਕਾਹਦੀਆਂ ਚੱਕੀ ਫਿਰਦੀ ਹੈ? ਮੈਨੂੰ ਦੱਸ, ਕਿਹੜਾ ਤੂੰ ਮਹਾਨ ਕੰਮ ਕਰ ਲਿਆ ਜਿਹੜੀ ਤੂੰ ਇੰਨੀ ਬਾਡੀ ਗਾਰਡਾਂ ਦੀ ਲੋੜ ਪੈ ਗਈ? ਔਰ ਸਭ ਤੋਂ ਫੁੱਦੂ ਉਹ ਲੋਕ ਜਿਨ੍ਹਾਂ ਨੇ ਇੰਨਾ ਵਰਗਿਆਂ ਨੂੰ ਬੁਲਾਇਆ ਸਮੂਹਿਕ ਵਿਆਹਾਂ ਦੇ ਉੱਤੇ। ਆ ਗਈ ਹੈ ਕਿਤੇ ਸਮੂਹਿਕ ਵਿਆਹ ਹੋ ਰਿਹਾ, ਇਕੱਠੇ ਵਿਆਹ ਹੁੰਦੇ ਜਿੱਥੇ ਇੱਕ ਛੱਤ ਦੇ ਨੀਚੇ, ਉੱਥੇ ਗਈ ਹੈ। ਤੇ ਵਿਆਹ ਦੇ ਮਾਮਲੇ ਦੇ ਵਿੱਚ ਇਹ ਕੁੱਤੀ ਦਾ ਕੀ ਰੋਲ? ਇਹਨੇ ਕਿਹੜੇ ਗੁਣ ਦੇਣੇ ਆ ਨਵੀਂ ਵਿਆਹੀਆਂ ਜੋੜੀਆਂ ਨੂੰ? ਹਾਂ ਵੀ ਆ ਵਿਆਹ ਕੇ ਜਾਓ ਤੇ ਆਪਣਾ ਛੱਡ ਛੜਾ ਸੈਪਰੇਟ ਰਹੋ, ਕੋਈ ਰਿਸ਼ਤੇਦਾਰ ਨੇੜੇ ਨਾ ਰੱਖੋ, ਆਪਣੇ ਪੇਕਿਆਂ ਨੂੰ ਖਵਾਓ। ਆਹ ਸਿੱਖਿਆ ਦੇਣੀ ਨੇ ਐਸੀ ਕੁੱਤੀਆਂ ਨੇ, ਇਹਦੀ ਵਰਗੀਆਂ ਨੇ ਐਸੀ ਸਿੱਖਿਆ ਹੀ ਦੇਣੀ ਆ, ਹੋਰ ਕੀ। ਫੀਲਿੰਗ ਤਾਂ ਐ ਚੱਕੀ ਫਿਰਦੀ ਜਿਵੇਂ ਪਤਾ ਨਹੀਂ ਤੂੰ ਕਿੰਨੀਆਂ ਕੀ ਦਸਾਂ ਫਿਲਮਾਂ ਕਰ ਲਈਆਂ ਹੋਵੇ ਤਾਂ ਦਸਾਂ ਦੀ ਦਸੀਆਂ ਨੈਸ਼ਨਲ ਅਵਾਰਡ ਲੈ ਕੇ ਬੈਠੀ ਹੋਵੇ। ਹੈ ਤੂੰ ਕੰਗਨਾ ਰਣੌਤ ਹੈ, ਤੂੰ ਬਿਪਾਸ਼ਾ ਬਾਸੂ ਹੈ, ਤੂੰ ਪ੍ਰਿਯੰਕਾ ਚੋਪੜਾ ਹੈ, ਤੂੰ ਰਾਧਿਕਾ ਆਪਟੇ ਹੈ, ਤੂੰ ਕੀ ਕਹਿੰਦੇ ਮਾਧੁਰੀ ਦੀਕਸ਼ਿਤ ਹੈ, ਕੀ ਹੈ ਤੂੰ? ਸੜਕ ਛਾਪ ਦੋ ਕੌੜੀ ਦੀ ਥਰਡ ਕਲਾਸ ਮੁਜਰੇ ਕਰਨ ਵਾਲੀ, ਉਹ ਵੀ ਚੱਜ ਨਾਲ ਵੀ ਨਹੀਂ ਕਰਦੀ ਮੁਜਰਾ। ਤੈਨੂੰ ਤਾਂ ਮੈਂ ਮੁਜਰਾ ਕਰਨ ਵਾਲੀ ਵੀ ਨਹੀਂ ਕਹਿ ਸਕਦੀ, ਤੂੰ ਤਾਂ ਚੱਜ ਨਾਲ ਚਿੱਤੜ ਵੀ ਨਹੀਂ ਹਿਲਾ ਕੇ ਦਿਖਾ ਸਕਦੀ ਹੈ। ਦੰਦ ਜੇ ਵਿੰਗੇ ਟੇਢੇ ਜੇ, ਚਲੋ ਤਾਂ ਰੱਬ ਦੀ ਦੇਣ ਹੈਗੀ ਹੈ, ਬਹੁਤ ਸੋਹਣੀ ਹੈਗੀ ਹੈ। ਤੇਰੀ ਲੁੱਕ ਦੇ ਉੱਤੇ, ਰੱਬ ਦੀ ਬਖਸ਼ੀ ਹੋਈ ਚੀਜ਼ ਦੇ ਉੱਤੇ ਮੈਂ ਕੋਈ ਨੁਕਸ ਨਹੀਂ ਕੱਢਦੀ। ਜਿਵੇਂ ਦੀ ਤੇਰੀ ਸ਼ਕਲ ਉਵੇਂ ਜੀ ਮੇਰੀ ਸ਼ਕਲ, ਆਪਾਂ ਇਦਾਂ ਹੀ ਆ, ਮਾੜੀ ਮੋਟੀ ਵਿੰਗੀ ਟੇਢੀ ਹੁੰਦੀ ਹੈ ਸਾਰਿਆਂ ਦੀ। ਤੇ ਤੂੰ ਦੱਸ ਘੂਸੀਏ, ਤੈਨੂੰ ਕਾਹਦੀ ਲੋੜ ਪੈ ਗਈ ਹੈ ਕਿਸੇ ਦੀ? ਤੂੰ ਜੇਬ ਕੱਟ ਕੇ ਭੱਜੀ ਐ, ਚੋਰੀ ਕਰਕੇ ਭੱਜੀ ਐ, ਜਿਹੜੀ ਤੈਨੂੰ ਲੋੜ ਪੈ ਗਈ ਸਿਕਿਉਰਿਟੀ ਦੀ, ਕੋਈ ਸਾਲਾ ਮੈਨੂੰ ਫੜ ਕੇ ਕੁੱਟ ਨਾ ਲਵੇ, ਜਾਂ ਕਿਸੇ ਆਪ ਕਿਸੇ ਜਨਾਨੀ ਤੀਵੀਂ ਨਾਲ ਬੰਦਾ ਛੇੜ ਕੇ ਭੱਜੀ ਆ, ਹਾਏ ਸਿਕਿਉਰਿਟੀ ਡਰ ਲੱਗ ਰਿਹਾ ਮੈਨੂੰ, ਸਿਕਿਉਰਿਟੀ 'ਚ ਲੈ ਕੇ ਚੱਲੋ। ਹੈ ਸਾਲੇ ਕੂਸੇ ਲੋਕ, ਇਹ ਪਾਗਲ, ਐਸਿਆਂ ਨੂੰ ਬੁਲਾ ਕੇ ਵਿਆਹਾਂ ਦੇ ਮੌਕਿਆਂ ਤੇ ਮਤਲਬ ਤੁਸੀਂ ਕੀ ਦਰਸਾਉਣਾ ਚਾਹੁੰਦੇ ਹੋ? ਇਹ ਬਹੁਤ ਵਧੀਆ ਕੰਮ ਕਰ ਰਿਹਾ। ਇਹਦਾ ਸੀ ਸਿੱਧੇ ਤੌਰ ਤੇ ਸਾਫ਼ ਇੱਕੋ ਹੀ ਮਕਸਦ ਹੁੰਦਾ, ਸਾਰੇ ਸੁਣ ਲਓ ਧਿਆਨ ਨਾਲ, ਇੱਕੋ ਹੀ ਮਕਸਦ ਹੁੰਦਾ ਜਦ ਰਮਨ ਕੌਰ ਗਿੱਲ ਵਰਗੇ, ਕਰਮਿਤਾ ਵਰਗੇ, ਇਹ ਦੀਪ ਮਠਾਰੂ ਤੇ ਸੀਬੀਆ ਟੀਬੀਆ ਹੋ ਗਏ, ਹੋਰ ਕਿਹੜਾ ਹੈ, ਮਿਸਟਰ ਐਂਡ ਮਿਸਸ ਝੱਲੇ ਹੋ ਗਏ, ਮਤਲਬ ਜਿੰਨੇ ਵੀ ਕੰਜਰ ਘਾਟ ਹੈਗੇ ਨਾ, ਇੰਦਰ ਨਰੂਲਾ, ਇੰਦਰ ਇੰਦਰ ਨਰੂਲਾ ਕਹਿ ਰਹੀ, ਇੰਦਰ ਕੀਰਤ ਤੇ ਇਹ ਨਰੂਲਾ ਟੱਬਰ, ਸਾਰੇ ਇਹਨਾਂ ਵਰਗਿਆਂ ਨੂੰ ਜਦ ਕਦੇ ਵੀ ਕਿਤੇ ਕੋਈ ਫੰਕਸ਼ਨ ਤੇ ਬੁਲਾਉਂਦਾ, ਇੱਕੋ ਹੀ ਮਕਸਦ ਹੁੰਦਾ ਇਹਨਾਂ ਨੂੰ ਜਿਹੜਾ ਫੇਮ ਮਿਲਿਆ, ਇਹਨਾਂ ਨੂੰ ਜਿਹੜੀ ਹਾਈਪ ਮਿਲੀ ਹੈ ਸੋਸ਼ਲ ਮੀਡੀਆ ਤੇ, ਜਿਹੜੇ ਇਹਨਾਂ ਦੇ ਨੰਬਰ ਹੈ, ਸਿਰਫ ਉਹਨਾਂ ਦਾ ਵਰਤੋਂ ਕਰਨੀ ਤੇ ਆਪਣੀ ਮਸ਼ਹੂਰੀ ਕਰਨੀ, ਸਿਰਫ ਇਸ ਤੋਂ ਇਲਾਵਾ ਹੋਰ ਕੋਈ ਮਕਸਦ ਨਹੀਂ ਹੈ। ਇਹਨਾਂ 'ਚ ਕੋਈ ਐਸੀ ਚੀਜ਼ ਨਹੀਂ ਹੈ ਜਿਹਦਾ ਬੈਨੀਫਿਟ ਆ ਸੁਸਾਇਟੀ ਨੂੰ ਬਹੁਤ ਵਧੀਆ ਤਰੀਕੇ ਦੇ ਸਕਦੇ ਨੇ, ਇੱਕ ਪਰਸੈਂਟ ਵੀ ਨਹੀਂ ਹੈ। ਇਹਨਾਂ ਦਾ ਪਰਸਨਲ ਐਕਸਪੀਰੀਅੰਸ ਕੀ ਹੈ? ਜਿਹੜਾ ਮਰਜ਼ੀ ਮੈਂ ਕਹਿੰਦੀ ਤੁਸੀਂ ਕਮੈਂਟਾਂ 'ਚ ਨਾਮ ਲਿਖੋ ਜਾਂ ਜ਼ਿਕਰ ਕਰੋ ਇੱਕ ਕੀ ਕਹਿੰਦੇ ਬਲੌਗਰ ਦਾ ਜਾਂ ਸੋਸ਼ਲ ਇਨਫਲੂਐਂਸਰ ਦਾ, ਦੋ ਕੁੜੀ ਦੇ ਦੱਲੇ ਦਾ, ਕੁੱਤੇ ਦਾ ਨਾਮ ਲਿਖੋ ਤੁਸੀਂ, ਉਹ ਸਾਰਿਆਂ ਦਾ ਇੱਕੋ ਹੀ ਰੌਲਾ, ਅਸੀਂ ਤਾਂ ਗਰੀਬ ਹਾਂ ਜੀ, ਅਸੀਂ ਤਾਂ ਬਹੁਤ ਸਟਰਗਲ ਕੀਤਾ, ਅਸੀਂ ਤਾਂ ਅਸੀਂ ਤਾਂ ਅਸੀਂ ਤਾਂ ਇੱਦਾਂ, ਸਾਡੀ ਤਾਂ ਪੁੰਡ ਮਰ ਗਿਆ ਸੀ ਕੋਈ ਰਿਸ਼ਤੇਦਾਰ, ਫਲਾਨਾ ਢਿਮਕਣਾ ਇਹ ਉਹ, ਆਹ ਸਾਰੀਆਂ ਚੀਜ਼ਾਂ ਨੇ। ਕਾਹਦਾ ਸਟਰਗਲ? ਮੇਰੇ ਡੈਡੀ ਦੇ ਉਹਦਾ ਤੁਸੀਂ ਸਟਰਗਲ ਕਰੋ ਜਾ ਕੇ ਕੰਜਰੋ, ਸੱਤਿਆਨਾਸ਼ ਮਾਰਿਆ ਤੁਸੀਂ ਪੰਜਾਬ ਦਾ, ਬੜਾ ਭੈਣ ਦੇ ਸੁਣਦਾ ਮੇਰੇ ਤੋਂ।
ਹਰਬਲ ਲਾਈਫ ਨਹੀਂ ਵੀਰੇ, ਮੈਂ ਕੋਈ ਪ੍ਰੋਡਕਟ ਨਹੀਂ ਯੂਜ਼ ਕਰਨਾ ਹੈਗਾ। ਅੱਗੇ ਮੈਂ ਮਲਟੀਗ੍ਰੇਨ ਆਟੇ ਦੀ ਰੋਟੀ ਖਾਣ ਲੱਗੀ, ਪਤਾ ਨਹੀਂ ਤਾਂ ਹੀ ਬਿਮਾਰ ਹੋ ਗਈ।
ਆ ਦੇਖੋ ਦੇਖੋ, ਇਹ ਮੈਂ ਹੁਣ ਗਾਲ ਕੱਢਣ ਲੱਗੀ ਸੀ, ਪਰ ਮੈਨੂੰ ਸੱਚੀ ਮੈਂ ਦਿਲੋਂ ਨਾ ਇਹਨੂੰ ਗਾਲਾਂ ਗੁਲਾਂ ਨਹੀਂ ਕੱਢਣਾ ਚਾਹੁੰਦੀ, ਮੇਰਾ ਮਨ ਨਹੀਂ ਮੰਨਦਾ ਇਹਨੂੰ ਕੁਝ ਕਹਿਣ ਨੂੰ, ਕਿਉਂਕਿ ਮੈਨੂੰ ਪਤਾ ਕੁਛ ਕੁ ਟਾਈਮ ਦੀ ਮਹਿਮਾਨ ਹੈ, ਕੋਈ ਚੱਕਰ ਨਹੀਂ, ਕਰਨ ਦੋ ਜੋ ਕਰਦੇ ਆ। ਹੋਰ ਕੀ, ਮੈਂ ਤਾਂ ਹੱਸਾਂਗੀ, ਸਾਰੀਆਂ ਕੁੱਤੀਆਂ ਮਰ ਜਾਣ ਹੈ। ਬਸ ਇਹਦਾ ਜਿਹੜਾ ਹਾਲ ਹੈ ਨਾ, ਮੈਂ ਬਥੇਰੀ ਵਾਰ ਦੱਸ ਚੁੱਕੀ ਹਾਂ। ਆਹ ਹੈ, ਜ਼ਿਆਦਾ ਟਾਈਮ ਨਹੀਂ ਹੈਗਾ ਇਹਦੇ ਕੋਲ। ਆਹੋ ਆ ਦੇਖੋ, ਕੁਛ ਟਾਈਮ ਤੱਕ ਆਂਦੀ ਫਿਰ ਕਿਊ ਆਰ ਕੋਡ ਲੈ ਕੇ। ਤੇ ਇਹ ਕੀ ਕੀ ਆ ਰਹੀ ਹੈ? ਮਲਟੀਗ੍ਰੇਨ ਆਟਾ ਖਾ ਲਿਆ ਸੀ। ਹਾਂ ਬਈ, ਮਲਟੀਗ੍ਰੇਨ ਆਟਾ ਖਾ ਲਿਆ ਸੀ ਤਾਂ ਤੂੰ ਬਿਮਾਰ ਪੈ ਗਈ ਹੈ। ਗਲਤੀ ਸਾਰੀ, ਮਤਲਬ ਆਪਣੀ ਤੂੰ ਗਲਤੀ ਨਹੀਂ ਮੰਨਣੀ, ਸਾਰੀ ਗਲਤੀ ਉਸ ਚੀਜ਼ ਦੀ ਹੈ ਜੋ ਤੇਰੇ ਹੱਥਾਂ ਦੇ ਥਰੂ ਤੇਰੇ ਮੂੰਹ ਤੇ ਗਿਆ, ਮੂੰਹ ਦੇ ਅੰਦਰ ਗਿਆ। ਖਾਣ ਦੀ ਗਲਤੀ ਹੈ, ਮਤਲਬ ਜੋ ਫੂਡ ਹੈ, ਸਬਜ਼ੀ ਹੈ, ਕੋਈ ਪ੍ਰੋਡਕਟ ਜਿਹੜਾ ਤੂੰ ਖਾ ਰਹੀ ਹੈ, ਉਹਦੀ ਗਲਤੀ ਹੈ ਕਿ ਉਹ ਤੇਰੇ ਢਿੱਡ 'ਚ ਚਲਾ ਗਿਆ, ਇਸ ਕਰਕੇ ਬਿਮਾਰ ਪੈ ਗਈ। ਤੇਰੀ ਤਾਂ ਗਲਤੀ ਹੈ ਨਹੀਂ। ਹਾਏ ਸਾਲੀ ਪਾਗਲ ਹੈ। ਇਹ ਕਿੰਨੀ ਕੀ ਵੱਡੀ ਐਗਜ਼ਾਮਪਲ ਦਿੱਤੀ ਜਾਵੇ ਤੁਹਾਨੂੰ ਸਾਰਿਆਂ ਨੂੰ ਦੱਸਣ ਨੂੰ ਕਿ ਇਹ ਮੀਨੂ ਦਾ ਦਿਮਾਗ 'ਚ ਕੋਈ ਮੋਟਾ ਨੁਕਸ ਹੈਗਾ ਵਾ, ਇਸ ਕਰਕੇ ਆ ਖਿਸਕੀ ਹੋਈ ਹੈ, ਇਹ ਪਾਗਲ ਹੋ ਚੁੱਕੀ ਹੈ ਪੂਰੀ ਤਰ੍ਹਾਂ। ਮੇਰੇ ਹਿਸਾਬ ਨਾਲ ਪਾਗਲ ਘੋਸ਼ਿਤ ਹੈ ਮੇਰੇ ਵੱਲੋਂ, ਇਹ ਪਾਗਲ ਘੋਸ਼ਿਤ ਹੈ ਪੂਰੀ ਤਰ੍ਹਾਂ। ਇਹਨੂੰ ਲੱਗਦਾ ਮੈਂ ਬੜੀ ਓਵਰ ਸਮਾਰਟ ਹੈਗੀ ਆ, ਮੈਂ ਸਾਰਾ ਕੁਝ ਮੈਨੀਪੂਲੇਟ ਕਰ ਲਾਂਗੀ ਜਨਤਾ ਨੂੰ ਕਿਊਟੀ ਪਾਈ ਬਣ ਕੇ। ਤੂੰ ਕਿਊਟੀ ਪਾਈ ਨਹੀਂ, ਤੂੰ ਚੂਤੀਆ ਪਾਈ ਲੱਗਦੀ ਪਈ ਆ ਇਦਾਂ ਦੀ ਹਰਕਤਾਂ ਕਰਕੇ, ਵਿੰਗੇ ਟੇਢੇ ਰੰਗ ਪਾ ਕੇ ਆਪਣਾ ਸਰੀਰ ਦੇ ਦੇਖ ਭਾਈ। ਠੀਕ ਹੈ, ਤੈਨੂੰ ਸ਼ੌਂਕ ਹੈ, ਤੂੰ ਥੋੜਾ ਮੋਟਾ ਮੇਨਟੇਨ ਕਰ ਲੈ, ਬਹੁਤ ਸੋਹਣੀ ਲੱਗੇਂਗੀ, ਕੋਈ ਕੋਈ ਇਹ 'ਚ ਸ਼ੱਕ ਨਹੀਂ। ਰੱਬ ਦੀ ਦਿੱਤੀ ਹੋਈ ਹਰ ਇੱਕ ਜੀ ਸੋਹਣਾ ਹੈਗਾ, ਤੂੰ ਸੋਹਣੀ, ਮੈਂ ਸੋਹਣੀ, ਸਾਰੇ ਸੋਹਣੇ ਹੈਂ, ਪਰ ਥੋੜੀ ਤਾਂ ਅਕਲ ਵਾਲੀ ਗੱਲ ਕਰਿਆ ਕਰ ਭੈਣ ਚੋਦਾ। ਲੱਖਾਂ ਤੋਂ ਉੱਤੇ ਤੇਰੇ ਤੈਨੂੰ ਲੋਕੀ ਦੇਖਦੇ ਨੇ, ਤੈਨੂੰ ਸਬਸਕ੍ਰਾਈਬ ਕਰਕੇ ਬੈਠੇ ਹੋਏ ਨੇ ਲੱਖ ਤੋਂ ਉੱਤੇ ਲੋਕ, ਤੇ ਇੰਸਟਾ ਤੇ ਤਾਂ ਲੱਖਾਂ 'ਚ ਆ। ਸੋ ਕੀ ਦਿੰਦੇ ਪਏ ਹੋ ਤੁਸੀਂ? ਮਲਟੀਗ੍ਰੇਨ ਆਟੇ ਨਾਲ ਲੈ ਬਿਮਾਰ ਪੈ ਗਈ। ਵਾਹ ਭੈਣ ਚੋਦ, ਉਦਾਂ ਦੇ ਘੂਸੇ ਲੋਕ ਭੈਣ ਦੇ।
ਜਿਹੜੇ ਇਹਨੂੰ ਮੀਨੂ ਵਰਗੀ ਦੀ ਬ- ਇਹਦੇ ਬ- ਅੱਗਾ ਚੱਟਦੇ ਫਿਰਦੇ। ਮੇਰੇ ਕੋਲ ਨਿਕਲਣ ਲੱਗਿਆ ਸੀ ਫੁੱਦੀ, ਮੈਂ ਬੋਲਣ ਲੱਗੀ ਸੀ, ਮੈਂ ਬੋਲਣਾ ਨਹੀਂ ਪਰ ਹਾਂ ਹਾਂ ਚੱਟਣ ਬਹਿ ਜਾਂਦੇ ਇਹਦੀ ਪਿੱਛੋਂ ਦੀ ਵੀ। ਮਲਟੀਗ੍ਰੇਨ ਆਟੇ ਨਾਲ ਬਿਮਾਰ ਪੈ ਗਈ ਸੀ। ਜੇ ਘੁਸੀ ਹੈ, ਜੇ ਐਸੀ ਗੱਲ ਹੈ ਨਾ, ਤੂੰ ਐਡਮਿਟ ਹੋਈ ਹੈ, ਤੇਰਾ ਐਲਰਜੀ ਟੈਸਟ ਹੋਇਆ ਹੋਣਾ, ਉਹ ਦਿਖਾ ਉਹਦੀ ਰਿਪੋਰਟ। ਦਸਾਂ ਕੁ ਦਿਨਾਂ ਬਾਅਦ ਫਾਈਨਲ ਰਿਪੋਰਟ ਆਂਦੀ ਹੈ, ਉਹ 'ਚ ਡਿਟੇਲ ਲਿਖੀ ਹੁੰਦੀ ਹੈ ਕਿਹੜੀ ਕਿਹੜੀ ਚੀਜ਼ਾਂ ਤੋਂ ਐਲਰਜੀ ਹੈ ਬੰਦੇ ਨੂੰ। ਇਹ ਭੈਣ ਚੋਦਾ ਸਾਲੇ ਅੰਗੂਠਾ ਟੇਕ ਗਵਾਰ ਸਾਲੇ ਦੋ ਕੌੜੀ ਦੇ, ਇਹ ਦੱਸਣਗੇ ਤੁਹਾਨੂੰ। ਠੀਕ ਹੈ, ਤੂੰ ਗਰੀਬੀ 'ਚ ਹੈ, ਪੂਰੀ ਤਰ੍ਹਾਂ ਮੈਂ ਤੇਰੇ ਨਾਲ ਸਹਿਮਤੀ ਰੱਖਦੀ ਹਾਂ ਕਿ ਹਾਂ ਤੂੰ ਗਰੀਬੀ 'ਚ ਹੈ, ਸੋਸ਼ਲ ਮੀਡੀਆ ਨੇ ਤੇਰਾ ਬਹੁਤ ਸਾਥ ਦਿੱਤਾ, ਪਰ ਮਿਹਰਬਾਨੀ ਕਰਕੇ ਤੂੰ ਆਪਣਾ ਸਾਥ ਪੁਗਾਉਣ ਦੇ ਚੱਕਰਾਂ 'ਚ ਬਾਕੀ ਲੋਕਾਂ ਦਾ ਸੱਤਿਆਨਾਸ਼ ਨਾ ਮਾਰ। ਮਲਟੀਗ੍ਰੇਨ ਆਟੇ 'ਚ ਭੈਣ 'ਚ ਕੱਲ ਨੂੰ ਕਹਿ ਦੇਗੀ ਆਕਸੀਜਨ ਦੀ ਗਲਤੀ ਹੈ ਜੀ, ਮੈਂ ਤਾਂ ਵਧੀਆ ਹੈਗੀ ਹਾਂ, ਆਕਸੀਜਨ ਦੀ ਗਲਤੀ ਹੈ, ਮੇਰੀ ਕੋਈ ਗਲਤੀ ਨਹੀਂ ਹੈ, ਆ ਬਰਗਰ ਦੀ ਗਲਤੀ ਹੈਗੀ ਹੈ ਜੋ ਮੇਰੇ ਢਿੱਡ 'ਚ ਚਲਾ ਗਿਆ ਆਪਣੇ ਆਪ ਹੀ। ਭੈਣ ਚੋਦ ਸਾਲੀ।